ਧੰਨਵਾਦ ਬਈ, ਧੰਨਵਾਦ।
ਮੈਂ ਬਣਾਇਆ ਵਾ, ਹੁਣ ਮੇਰਾ ਬਣਾਇਆ ਮੈਨੂੰ ਚੱਕਣਾ ਹੀ ਪੈਣਾ ਵਾ।
ਇਹਨਾਂ ਨੇ ਜਿਤਾਤਾ ਜੀ ਤੁਹਾਨੂੰ। ਹਾਂਜੀ, ਜਿੱਤ ਗਏ।
ਇਹਨਾਂ ਨੇ ਜਿਤਾਣਾ।
ਮੇਰਾ ਵੀਰ
ਹੁਣ ਜਿਸ ਤਰ੍ਹਾਂ ਮੈਨੂੰ ਗੇਮ ਜਿਤਾਈ, ਇਸ ਤਰ੍ਹਾਂ ਜਿਤਾਉਣਾ। ਠੀਕ ਹੈ ਜੀ, ਬੈਠੇ ਆ, ਵਧੀਆ ਲੱਗਾ ਜੀ, ਵਧੀਆ।
ਘਰ ਘਰ
ਬੜਾ ਵਧੀਆ ਲੱਗਾ ਜੀ, ਨਜ਼ਾਰਾ ਹੀ ਆ ਗਿਆ। ਜਿੱਦਾਂ ਇਦਾਂ ਲੱਗਦਾ ਆਪਦੇ ਆਪਣੇ ਬੰਦੇ ਖੇਡਦੇ ਹੁੰਦੇ। ਬਹੁਤ ਬਹੁਤ ਸਵਾਦ ਜੀ। ਜਿੱਤਣਗੇ ਜੀ, ਜਿੱਤਣਗੇ ਜੀ। ਹਾਂਜੀ, ਇਹ ਤਾਂ ਪਿਆਰ ਉਹਨਾਂ ਦਾ ਵੰਡੀ ਜਾਂਦੇ, ਸਹੀ ਗੱਲ।
ਨੌ ਇਕੱਠੀ ਕਰੋ, ਐਂ ਨਾ ਫੜਾਓ।
ਚਲੇ ਗਏ ਤੁਸੀਂ? ਹਾਂਜੀ
ਹਾਂਜੀ।
ਭਾਜੀ, ਭਾਜੀ, ਅੱਗੇ ਕਦੀ ਹੋਇਆ ਤੁਹਾਡੇ ਨਾਲ ਤੇ ਆਣ ਕੇ ਤੁਹਾਡੇ ਵਿੱਚ ਬਹਿ ਜਵੇ?
ਨਹੀਂ ਨਹੀਂ,
ਕਦੇ ਬੈਂਚ ਤੇ ਵੀ ਜਾਏ। ਪਾਣੀ ਲਿਆ ਦੇ ਲਓ,
ਪਾਣੀ ਆਓ ਜੀ।
ਬਹੁਤ ਧੰਨਵਾਦ, ਧਿਆਨ ਰੱਖਿਓ। ਆਉਣਾ ਮੈਂ ਸ਼ਾਮ ਨੂੰ, ਇਹਨਾਂ ਨਾਲ ਹੀ ਦਿਸਣਗੇ ਜ਼ਰੂਰ, ਇਹ ਨਹੀਂ ਵੀ ਕਿਤੇ ਹੋਰ ਜਾਣਗੇ। ਇਦਾਂ ਹੀ ਆਮ ਕਿਸੇ ਨਾ ਕਿਸੇ ਦੇ ਘਰੇ, ਇਹ ਨਹੀਂ ਵੀ ਪਹਿਲਾਂ ਦੱਸਣਗੇ ਕਿ ਅਸੀਂ ਆਉਣਾ, ਤੁਹਾਡੇ
ਬਾਜੀ ਆਪਾਂ ਨੇ ਫੇਰ ਲਾਉਣੀ ਇੱਕ ਵਾਰ ਜਿੱਤ ਜੋੜੀ।
ਹਾਂ, ਫੇਰ ਤੁਹਾਡੇ ਕੋਲ ਸਪੈਸ਼ਲ ਬਾਜੀ ਲਾਉਣ ਆਵਾਂਗੇ। ਇਹ ਪੱਕਾ ਰਹਿ ਗਿਆ ਸਾਡਾ ਵਾਅਦਾ ਤੁਹਾਡੇ ਨਾਲ, ਠੀਕ ਹੈ।
Subscribe to One India channel and never miss an update.